ਨਾ ਭੂਆ, ਮੈਂ ਤਾਂ ਤੇਰੀ ਗੱਲ ਨਹੀਂ ਸਮਝ ਆਉਂਦੀ ਹੈਗੀ। ਸਾਡੇ ਤਾਂ ਆਪਦੇ ਘਰ ਦੇ ਖਰਚੇ ਨਹੀਂ ਮੁੱਕਦੇ ਹੈਗੇ, ਤੂੰ ਦੂਜੇ ਦਿਨ ਮੂੰਹ ਚੱਕ ਕੇ ਇੱਥੇ ਆ ਵੜਦੀ ਆ।
ਮੈਨੂੰ ਮੇਰੇ ਭਤੀਜੇ ਨੇ ਫੋਨ ਕੀਤਾ ਸੀ, ਮੈਂ ਤਾਂ ਆਈ ਸੀ।
ਆਹੋ, ਆ ਭਤੀਜੇ ਕਰਕੇ ਮੈਨੂੰ ਜਰਨਾ ਪੈਂਦਾ, ਨਹੀਂ ਹੁਣ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਹੁੰਦਾ। ਅਕਲ ਤਾਂ ਇਹਨੂੰ ਹੈ ਨਹੀਂ, ਇਹ ਤਾਂ ਭੋਲਾ ਗਾ। ਆਈ ਨਹੀਂ ਪਤਾ ਵੀ ਭੂਆ ਇੱਥੇ ਬੈਠੀ ਸਾਡੇ ਖਰਚਾ ਕਰਵਾਈ ਜਾਂਦੀ ਆ, ਆਪ ਤਾਂ ਦੁੱਖੀ ਕਦੇ ਫੜਾਉਣੀ ਨਹੀਂ ਹੈਗੀ ਲਿਆ ਕੇ।
ਮੈਂ ਇਸ ਘਰ ਦੀ ਧੀ ਆ ਤੇ ਤੂੰ ਧੱਕੇ ਮਾਰਨ ਦੀ ਗੱਲ ਕਰਦੀ ਐ। ਅੱਜ ਤੋਂ ਬਾਅਦ ਮੈਂ ਇਸ ਦੇਲੀ ਤੇ ਪੈਰ ਵੀ ਨਹੀਂ ਪਾਉਂਦੀ।
ਸ਼ੁਕਰ ਆ, ਮੇਰੇ ਤੋਂ ਵੀ ਨਹੀਂ ਤੇ ਸੂਟ ਦਿੱਤੇ ਜਾਂਦੇ।
ਮਾਪਿਆਂ ਤੋਂ ਬਾਅਦ ਨਾ ਪੇਕੇ ਭਰਾਵਾਂ ਤੇ ਭਤੀਜਿਆਂ ਦੇ ਸਹਾਰੇ ਹੁੰਦੇ ਆ। ਤੈਨੂੰ ਕੀ ਲੱਗਦਾ ਹੈ ਵੀ ਮੈਂ ਦੋ ਸੂਟੜੇ ਦੀ ਖਾਤਰ ਆਈ ਆ? ਇਸ ਘਰ ਦੇ ਵਿੱਚ ਮੇਰੇ ਮਾਪਿਓ ਦੀਆਂ ਯਾਦਾਂ ਵਸੀਆਂ ਹੋਈਆਂ, ਮੈਂ ਉਹਨਾਂ ਯਾਦਾਂ ਕਰਕੇ ਆ ਜਾਂਦੀ ਆ। ਪਰ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਮੈਂ ਇਸ ਘਰ 'ਚ ਕਦੇ ਪੈਰ ਨਹੀਂ ਪਾਉਂਦੀ। ਸੱਚੀ ਕਹਿੰਦੇ ਆ ਲੋਕੀ ਕਿ ਧੀਆਂ ਦੇ ਪੇਕੇ ਤਾਂ ਮਾਂ ਪਿਓ ਨਾਲ ਹੀ ਹੁੰਦੇ ਆ।